ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ, ਵਧੀਆ। ਤੇ ਵੀਡੀਓ ਦਾ ਸ਼ੂਟ ਹੋਣ ਡਿਆ ਏ ਅੰਨਾ ਵਿਸ਼ਵਾਸ, ਤੇ ਸੀਨ ਅੱਜ ਅੜਨ ਬੜੇ ਡਏ ਆ।
ਸੱਚੀ ਬਹੁਤੇ ਜ਼ਿਆਦੇ।
ਅੱਜ ਕੱਲ ਪਰਸੋਂ ਦਾ ਸੀਨ ਬੜੇ ਅੜ ਕੇ ਹੋ ਡਿਆ, ਹਾਸਾ ਬਹੁਤ ਜ਼ਿਆਦਾ ਆਉਂਦਾ ਜੀ।
ਤੇ ਬਹੁਤ ਜ਼ਿਆਦਾ ਸੀਨ ਅੜਨ ਡਏ ਆ। ਤੇ ਤੇ ਸਾਡੀ ਅਜੇ ਵਾਰੀ ਨਹੀਂ ਆਈ ਹੈਗੀ, ਸੀਨ ਉਹਨਾਂ ਦੇ ਨੀ ਪੂਰੇ ਹੋਣ ਡੇ ਆਂਟੀ ਉਹਨਾਂ ਦੇ। ਕਦੀ ਕੋਈ ਅੜ ਜਾਂਦਾ, ਕਦੀ ਕੋਈ ਅੜ ਜਾਂਦਾ।
ਵਾਰੀ ਵਾਰੀ।
ਕਦੀ ਕਿਸੇ ਦਾ ਕਦੀ ਕਿਸੇ ਦਾ ਹਾਸਾ ਨਿਕਲ ਜਾਂਦਾ, ਕਦੀ ਕਿਸੇ ਦਾ ਹਾਸਾ ਨਿਕਲ ਜਾਂਦਾ।
ਕਦੀ ਕਿਸੇ ਦਾ ਨਿਕਲ ਜਾਂਦਾ, ਸਹੀ ਗੱਲ।
ਅਸੀਂ ਉਹਨਾਂ ਚਿਰ ਝੂਟੇ ਡੇ ਲੈਣ ਤੇ ਅਸੀਂ ਕਿਹਾ ਜਦੋਂ ਟਾਈਮ ਆਏਗਾ ਸਾਡਾ ਦੱਸ ਦਿਓ, ਅਸੀਂ ਵੇਹਨੇ ਹਾਂ ਉਹਨਾਂ ਚਿਰ ਠੰਡ ਚੋਂ।
ਸੰਦੀਪ ਬਹੁਤੇ ਸੋਹਣੀ ਲੱਗਣ ਡਈ ਤੂੰ, ਸਟੋਲ ਵੀ ਉਦਾਂ ਦਾ, ਟੋਪੀ ਵੀ, ਥੱਲੇ ਜਿਹੜੀ ਤੇਰੀ ਸੀਟ ਵਾ ਉਹ ਵੀ ਉਦਾਂ ਦੀ।
ਮੈਂ ਵੀ ਸੁਣ ਮੈਂ ਨੀ ਸੁਣਨ ਲੱਗਣ ਦੀ ਤੈਨੂੰ।
ਤੂੰ ਵੀ ਬਹੁਤ ਸੋਹਣੀ ਲੱਗਣ ਡਈ ਆ।
ਜੱਚਣ ਡਿਆ ਪੂਰਾ? ਪੂਰਾ ਜੱਚਣ ਡਿਆ?
ਬਿਠਾ ਉਹਨੂੰ ਵੀ।
ਇਹ ਵੀ ਬਹਿ ਜਾ।
ਉਹ ਬਹਿਣ ਨੂੰ ਫਿਰਦੀ, ਉਹਦੇ ਕੋਲ ਬੈਠਾ ਨਹੀਂ ਗਿਆ, ਫੇਰ ਉੱਠ ਗਈ ਉਹ।
ਤੇ ਗੋਦੀ 'ਚ ਬਹਿ ਜਾ।
ਨਹੀਂ ਗੋਦੀ ਜੀ।
ਗੋਦੀ 'ਚ ਬਹਿ ਜਾ ਬਹਿਣਾ ਤੇ।
ਹੁਣ ਤੇ ਭਗੂੜਾ ਹੀ ਨਹੀਂ ਹਿੱਲਣ ਡਿਆ।
ਨਹੀਂ, ਇਹਦਾ ਭਾਰ ਕਿਹੜਾ ਇੰਨਾ, ਲਾਓ ਮਾਸਾ। ਚੱਲ ਕੋਈ ਗੱਲ ਨਹੀਂ, ਬਾਕੀ ਇਹ ਆ ਵੀ ਨਹੀਂ, ਜਦੋਂ ਜੇ ਬਣੀ ਜਾਵੇ ਤੇ ਬਣੀ ਜਾਂਦੀ ਹੈ ਨਾ, ਥੋੜੀ ਬਹੁਤੀ ਗੱਲ ਚੱਲਦੀ ਆ, ਤੇ ਜਦੋਂ ਫਿਰ ਇੱਕ ਵਾਰ ਹਾਸਾ ਆਉਣ ਲੱਗ ਜਾਂਦਾ, ਫਿਰ ਜ਼ਿਆਦਾ ਹੀ ਆਈ ਜਾਂਦਾ।
ਵੇੜਾ ਬਾਣਾ। ਹਾਂ, ਬਣੀ ਜਾਂਦੀ ਆ। ਪਰ ਕਹਿਣ ਵਾਲੇ ਕਹਿ ਦਿੰਦੇ ਕਿ ਬੜਾ ਸੌਖਾ ਕੰਮ ਆ ਵੀਡੀਓ ਦਾ, ਕਿ ਸਾਨੂੰ ਬੜੇ ਜਾਣਿਆਂ ਨੇ ਕਿਹਾ ਕਿ ਬੜਾ
ਹਾਂ।
ਹੁਣ ਮੇਰੇ ਖਿਆਲ 'ਚ ਇੱਕ ਘੰਟਾ ਪੂਰਾ ਹੋ ਗਿਆ ਹੋਣਾ ਸੀਨ ਕਰਦੇ ਆ ਨਾ।
ਸੌਖਾ।
ਇੱਕ ਘੰਟਾ ਹੋ ਗਿਆ ਹੱਸਣ ਡਿਆ ਨੂੰ, ਤਾਂ ਹਿਸਾਬ ਲਾ ਲਓ ਸਾਢੇ ਦਸ ਵਜੇ ਦੇ ਅਸੀਂ ਆਏ ਆ ਤੇ ਚਾਰ ਵੱਜ ਗਏ ਆ, ਤੇ ਹਜੇ ਤੱਕ ਮੇਰੇ ਹਿਸਾਬ ਨਾਲ ਪੰਜ ਮਿੰਟ ਦੀ ਵੀਡੀਓ ਬਣੀ ਹੋਣੀ ਲਗਭਗ, ਹਨਾ?
ਹਾਂਜੀ ਹਾਂਜੀ। ਹੂੰ ਹੂੰ। ਨਹੀਂ, ਸਹੀ ਗੱਲ ਹੈ, ਹਾਂਜੀ।
ਜਿੰਨਾ ਜ਼ਿਆਦਾ ਹੱਸੀ ਜਾਂਦੇ ਉਨੇ ਸੀਨ ਖਰਾਬ ਹੋਈ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ।
ਤੇ ਫੋਨ ਦੀ ਬਾਰ ਬਾਰ ਸਪੇਸ ਫੁੱਲ ਹੋਈ ਜਾਂਦੀ ਹੈ।
ਆਹੋ, ਉਹ ਫਿਰ ਬਲੋਪਰ ਜਦੋਂ ਹੋਈ ਜਾਂਦੇ ਵਿੱਚ, ਤੇ ਹੁਣ ਤੁਹਾਨੂੰ ਕੋਈ ਨਹੀਂ, ਇਹਦੇ ਅੰਨਾ ਵਿਸ਼ਵਾਸ ਵੀਡਿਓ ਦੇ ਬਲੋਪਰ ਵੀ ਵਿਖਾਵਾਂਗੇ ਤੇ ਸਾਰੀ ਵੀਡੀਓ ਵੇਖਣੀ ਤੇ ਪਰ ਉੱਦਾਂ ਅੱਗੋਂ ਪਿੱਛੋਂ ਵੀ ਸਾਰੀ ਵੀਡੀਓ ਹਨਾ ਵੇਖਣੀ ਚਾਹੀਦੀ ਆ ਹਨਾ।
ਹਾਂਜੀ ਹਾਂਜੀ।
ਸਕਿੱਪ ਕਰ ਕਰ ਵੇਖਦੇ ਫਿਰ ਇੰਨਾ ਵਧੀਆ ਜਿਹਾ ਨਹੀਂ ਲੱਗਦਾ। ਇੰਨੇ ਸਾਡੇ ਵਰਗੇ ਗਰੀਬਾਂ ਦੇ ਅੱਗੇ ਓਨੇ ਕੁ ਜਿੰਨੇ ਹੁੰਦੇ ਆ ਸਬਸਕ੍ਰਾਈਬਰ, ਤੇ ਓਨੇ ਸਾਡਾ ਮੁੜ ਕੇ ਕੋਈ ਵਿਊ ਵੀ ਨਹੀਂ ਨਾ ਪੈਂਦਾ ਇੰਨਾ।
ਨਹੀਂ, ਮੈਂ ਤੇ ਨਹੀਂ, ਵੇਖਣਾ ਚਾਹੀਦਾ ਬਈ।
ਹਾਂ।
ਸਾਥ ਦਓਗੇ, ਅਸੀਂ ਵੀ ਤੁਹਾਡਾ ਜ਼ਰੂਰ ਸਾਥ ਦੇਵਾਂਗੇ ਜੇ ਕੋਈ ਕੰਮ ਚਾਲੂ ਕਰੋ।
ਤੇ ਸੰਦੀਪ ਕੌਰ ਦੀ ਵੀਡੀਓ ਬਣ ਰਹੀ ਲਾਲਚੀ ਸਹੁਰੇ।
ਨਹੀਂ ਨਹੀਂ,
ਹਾਂ,
ਨਹੀਂ, ਧੀਆਂ
ਧੀਆਂ ਦੀ ਲੋਹੜੀ।
ਹੁਣ ਧੀਆਂ ਦੀ ਲੋਹੜੀ ਆ, ਆਹੋ ਧੀਆਂ ਦੀ ਲੋਹੜੀ ਆ ਗਈ ਹੁਣ।
ਦੀ ਲੋਹੜੀ ਬਹੁਤ ਵਧੀਆ ਵੀਡੀਓ ਚੱਲਣ ਦੀ, ਮਤਲਬ ਕਿ ਬਹੁਤ ਵਧੀਆ ਵੀਡੀਓ ਆ।
ਹੂੰ, ਕੱਲ ਮਨਜੋਤ ਨੇ ਲਾਈਵ 'ਚ ਵੀ ਦੱਸਿਆ ਸੀਗਾ ਵੀ ਸੰਦੀਪ ਉਹਨਾਂ ਦੀ ਵੀਡੀਓ ਬਣ ਰਹੀ ਆ ਉਹ ਹੀ, ਤੇ ਉਹ ਵੀ ਸਾਰੇ ਜਾਣੇ ਚੈਨਲ ਨੂੰ ਕਰੋ।
ਹੂੰ ਹੂੰ, ਦੱਸਿਆ ਭਾਜੀ। ਉਹ ਸਾਰੇ ਜਣੇ ਵੇਖੋ, ਸਬਸਕ੍ਰਾਈਬ ਕਰੋ।
ਹਾਂ।
ਆਪਣਾ ਪੰਜਾਬ ਪੀਬੀ ਜ਼ੀਰੋ ਛੇ ਨੂੰ ਬਹੁਤ ਬਹੁਤ ਪਿਆਰ ਦੇਵੋ।
ਹਾਂ।
ਪੀਬੀ ਜ਼ੀਰੋ ਛੇ ਨਹੀਂ, ਸਿਰਫ ਪੰਜਾਬ, ਆਪਣਾ ਪੰਜਾਬ ਜ਼ੀਰੋ ਛੇ ਹੀ ਆ।
ਜ਼ੀਰੋ ਛੇ, ਆਪਣਾ ਪੰਜਾਬ ਜ਼ੀਰੋ ਛੇ।
ਆਪਣਾ ਪੰਜਾਬ ਜ਼ੀਰੋ ਛੇ। ਇਹ ਨੰਬਰ ਨੀ ਗਾ ਮੋਟਰਸਾਈਕਲ ਸਕੂਟਰ ਦਾ ਵੀ ਪੀਬੀ ਜ਼ੀਰੋ
ਨਹੀਂ, ਪੀਬੀ ਜ਼ੀਰੋ ਛੇ ਨਹੀਂ, ਫੇਰ ਤੇਰੀ ਆਈਡੀ ਖੋਲ।
ਪੀਬੀ ਜ਼ੀਰੋ ਛੇ ਜਿਹੜਾ ਉਹ ਤੇ ਹੈਗਾ ਵਾ ਨੰਬਰ ਹੁੰਦੇ ਮੋਟਰਸਾਈਕਲਾਂ ਦੇ।
ਇੱਧਰ ਵੀ ਆ ਗਏ ਨੇ।
ਤੇ ਜਿੰਨਾ ਹੋ ਸਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਆਜੋ ਆਜੋ ਬਾਹਰ ਵੀਡੀਓ ਬਣਨ ਡਈ ਹੈ ਨਾ, ਖਲੋਤੇ ਸਾਰੇ ਕੈਮਰਾ ਲੈ ਕੇ।
ਚੱਲ ਜਾ ਫਿਰ ਆਂਟੀ ਦਾ।
ਇਹ ਮੇਰੀ ਭੈਣ ਹੀ ਆ ਤੇ ਅਸੀਂ ਦੋਵੇਂ ਆਪ- ਆਪਣੇ ਮਤਲਬ ਫਰੈਂਡਾਂ ਘੱਟ ਤੇ ਭੈਣਾਂ ਜ਼ਿਆਦਾ ਮੰਨਦੇ ਇੱਕ ਦੂਜੇ ਨੂੰ, ਤੇ ਪਲੀਜ਼ ਮੇਰੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ, ਥੋੜੀ ਕਰੋ। ਹੂੰ। ਹੂੰ। ਹਾਂ, ਤੇ Gursahib davinder ਚੈਨਲ ਵੀ ਜਿਹੜਾ ਹੈਗਾ ਮਾੜਾ ਮੋਟਾ, ਉਹਨੂੰ ਵਿਚਾਰੇ ਨੂੰ ਵੀ ਥੋੜੇ ਜਿਹੇ ਗਰੀਬ ਜਿਹੇ ਨੂੰ ਤਾਂ ਉੱਚਾ ਚੁੱਕ ਦੋ।
ਆਂਟੀ ਅੰਕਲ ਦੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ।
ਆਂਟੀ ਬੁਲਾਉਣ ਦੇ
ਚਲੋ।
ਜਦੋਂ ਕਦਰ ਹੀ ਹੈ ਨਹੀਂ ਹੈ ਫੁੱਫੜ ਜੀ, ਫਿਰ ਰਹਿ ਕੇ ਕਰਨਾ ਕੀ ਹੈ ਇੱਥੇ?
ਹਾਏ ਵੇ ਰੱਬਾ, ਮੈਂ ਤੇ ਮੁੜ ਕੇ ਉਹ ਜਾਂਦੀ ਸੀ ਬੋਲਦੀ ਤੇ ਮੈਂ ਉਹਨੂੰ ਜੋਬਨ ਕੋ ਘਲਾਤਾ ਵੀ ਜਾ ਇਹਨੂੰ ਲੈ ਜਾ, ਤੇ ਫਿਰ ਮੈਂ ਇੱਥੋਂ ਮੁੜ ਗਿਆ। ਮੈਂ ਕਿਹਾ ਚੱਲ ਇੱਧਰ ਦਵਿੰਦਰ ਹੈਗੀ ਤਾਂ ਉਹਨਾਂ ਕਿਤੇ ਉਹ ਨਾ ਹੋਵੇ ਜੋਬਨ ਨੂੰ ਕੁੱਟਣ ਲੱਗ ਪਏ। ਮੈਂ ਦੁਬਾਰਾ ਫਿਰ ਉਹਦੇ ਵੱਲ ਚਲ ਗਿਆ।
ਇੱਥੇ ਬਾਲਟੀ ਤੇ ਪਾਣੀ ਨਹੀਂ ਕੋਈ ਪਾਉਂਦਾ, ਇੱਥੇ ਤੇਲ ਹੀ ਪੈਣ ਡਿਆ, ਡੀਜ਼ਲ ਹੀ ਪੈਣ ਡਿਆ, ਪੈਟਰੋਲ ਹੀ ਪੈਣ ਡਿਆ, ਮੱਚ ਮੱਚ ਕੇ ਕਿਤੇ ਐਂ ਅੱਗ ਅੱਗ ਮੱਚਣ ਡਈ ਉਹ। ਇੱਥੇ ਤੇ ਮੈਂ ਨਹੀਂ ਪਤਾ ਨਹੀਂ ਕੀ ਬਣਨਾ ਮੇਰੇ ਭਰਾ ਦੇ ਘਰ ਦਾ।
ਦੱਸ ਹੈ ਉਹ ਗੱਲ ਨਹੀਂ।
ਚੱਲ ਮਨਪ੍ਰੀਤ, ਤੂੰ ਛੱਡ ਦਵਿੰਦਰ, ਇੱਥੇ ਬੈਠ ਇੱਧਰ।
ਉਹਨੂੰ ਉਹਨੂੰ ਤੁਸੀਂ ਕਿਉਂ ਛੇੜਿਆ ਉਹਨੂੰ ਭੂਨਾ ਦੀ ਖੱਖਰ ਨੂੰ ਪਹਿਲਾਂ?
ਉਹ ਵੀ ਚੱਲ ਗੱਲ ਗੱਲ ਛੱਡੋ ਤੁਸੀਂ, ਇੱਥੇ ਹੁਣ ਜਿਹੜਾ ਮਨਜੋਤ ਨੇ ਖਲਾਰਾ ਪਾਇਆ, ਰਾਣੀ ਨੇ ਖਲਾਰਾ ਪਾਇਆ ਨਾਲ ਹੀ ਹੁਣ ਬੈਠੀ ਆ।
ਦੀਦੀ, ਮੈਂ ਚੱਲੀ ਆ ਨਾਨਕੇ, ਮੈਂ
ਨਹੀਂ ਨਹੀਂ, ਤੂੰ ਕਿਤੇ ਨਹੀਂ ਜਾਣਾ, ਇੱਧਰ ਬੈਠ, ਇੱਧਰ ਆਹੋ ਘਰ ਬੈਠ ਤੂੰ।
ਚੱਲ ਪੁੱਤ, ਨਹੀਂ ਨਹੀਂ ਜਾਣਾ ਨਹੀਂਗਾ ਕਿਤੇ ਵੀ, ਜਾ ਮੇਰਾ ਪੁੱਤ। ਚੱਲ ਕੋਈ ਨਹੀਂ, ਨਹੀਂ ਤੂੰ ਇੱਧਰ ਬਹਿ ਜਾ, ਆਪਣੀ ਭੈਣ ਦੇ ਘਰ ਬਹਿ ਜਾ।
ਨਾਨਕੇ ਤੂੰ ਕੋ ਜਾਣਾ, ਅਸੀਂ ਜੋ ਹੈਗੇ ਆ, ਸਾਡੇ ਨਾਲ ਚੱਲ, ਅਸੀਂ ਲੈ ਕੇ ਜਾਂਦੇ ਆ ਆਪਣੀ ਧੀ ਨੂੰ। ਜੇ ਨਹੀਂ ਇਹਨਾਂ ਨੇ ਰੱਖਣੀ ਤੇ ਕੋਈ ਗੱਲ ਨਹੀਂ।
ਚੱਲ
ਨਹੀਂ ਭੂਆ ਜੀ, ਇੱਥੇ ਰਹਿੰਦੀ ਐ, ਇਹਨੇ ਕਾਹਤੋਂ ਜਾਣਾ ਵਾ, ਇਹਦਾ ਘਰ ਵਾ।
ਛੱਡ ਛੱਡ, ਇੰਨੀ ਜਿੱਦ ਵੀ ਨਹੀਂ ਕਰੀ ਪੁੱਤ।
ਆਹੋ।
ਵਰੇ ਵਰੇ ਦਾ ਦਿਨ ਵਾ, ਚੰਗੇ ਨਹੀਂ ਲੱਗੀਦਾ, ਬੁਰੇ ਲੱਗੀਦਾ ਵਾ। ਉਹਨੂੰ ਵੀ ਮੈਂ ਅੱਗੇ ਵੜਦਾ ਆਇਆ ਇਹੋ ਗੱਲਾਂ।
ਅਜੇ ਉਹ ਵਿਚਾਰੇ ਆਖਣ ਡਏ ਲੋਹੜੀ ਕਰਾਉਣੀ।
ਚੂੜਾ ਨਹੀਂ ਪਾਇਆ।
ਹਨੇਰਾ ਆਣ ਡਿਆ, ਅੱਗੇ ਹੋ ਜਾ ਮਾਸਾ।
ਭਾਈ ਜੀ ਵੀਡੀਓ ਬਣਾਉਣ ਡਏ ਆ।
ਕਾਹਦੀ ਵੀਡੀਓ ਬਣ ਰਹੀ?
ਬੇਬੇ ਵੀਡੀਓ ਨਹੀਂ ਬਣਾਉਣ ਲੱਗੇ।
ਬੇਬੇ ਵੀਡੀਓ ਬਣਦੀ ਤੇ ਤੂੰ ਵਿੱਚ ਆ ਜਾਏਗਾ ਭਾਜੀ। ਹੁਣ ਵਿੱਚੇ ਹੀ ਕਹਿ ਦੇ
ਅਜੇ ਤੇ ਮੈਂ ਨਹੀਂ, ਅਜੇ ਤੇ ਮੈਂ ਕਹਿਣ ਲੱਗੀ ਆ।
ਤੁਸੀਂ ਭੂਆ ਜੀ ਕਹਿ ਦਿਓ। ਇਹਨੇ ਤੇ ਗੁੱਸੇ ਚ ਆ ਕੇ ਤੇ ਚੂੜਾ ਵੀ ਉਹ ਮਾਰਿਆ।
ਚੁੱਕਣੀ ਭਲਾ।
ਮੈਂ ਕਹਿਣਾ ਮੈਂ ਤਲਾਕ ਲੈਣਾ ਵਾ ਬਸ।
One, two, three, start.
ਮੈਂ ਦੀਦੀ ਤਲਾਕ ਲੈਣਾ, ਮੈਂ ਨਹੀਂ ਰਹਿਣਾ ਇੱਥੇ।
ਉਹ ਤਾਂ ਕਿਹੋ ਜਿਹੀਆਂ ਗੱਲਾਂ ਕਰਨ ਡਈ ਤੂੰ?
ਅਜੇ ਤੇਰੇ ਪੇਕਿਆਂ ਨੇ ਲੋਹੜੀ ਲੈ ਕੇ ਆਉਣਾ, ਕਿੰਨਾ ਕੁਛ ਲੈ ਕੇ ਆਉਣਾ, ਤੂੰ ਕਾਹਤੋਂ ਡਰਦੀ ਅੱਗੋਂ ਹੀ?
ਨਾਲੇ ਤੂੰ ਗੁੱਸੇ ਤੇ ਇਦਾਂ ਦਾ।
ਕੀ ਗੱਲ ਤੈਨੂੰ ਕੋ
ਆਏ ਹਾਏ ਭੂਆ ਜੀ, ਤੁਸੀਂ ਲੋਹੜੀਆਂ ਨੂੰ ਮਾਰੋ ਗੋਲੀ, ਉਹਦਾ ਘਰ ਟੁੱਟਣ ਦਿਆ, ਤੁਹਾਨੂੰ ਲੋਹੜੀ।
ਮੈਂ ਕਹਿਣਾ ਤੁਸੀਂ ਜ਼ਬਰਦਸਤੀ ਲੈ ਲਓਗੇ ਲੋਹੜੀ? ਆਹੋ, ਤੁਸੀਂ ਲੋਹੜੀ ਨਾ ਪਾ ਦੋ।
ਆਏ ਓਏ ਰੱਬਾ।
ਇਹ ਚ ਹਾਸੇ ਵਾਲੀ ਕਿਹੜੀ ਗੱਲ ਹੋਈ?
ਚਲੋ ਦੁਬਾਰਾ।
ਹਾਸਾ ਆ ਗਿਆ ਕਿ ਤੈਨੂੰ ਹੱਸਣਾ ਤੁਹਾਨੂੰ ਤਾਂ ਆਉਂਦਾ ਹੋਊਗਾ।
ਭੂਆ ਦੀ ਲੋਹੜੀ ਦਾ ਹਾਸਾ ਆ ਗਿਆ।
ਨਹੀਂ ਉਹ ਮੈਂ- ਨਹੀਂ ਪਿੰਦਰ ਹੀ ਹੱਸੀ ਅੱਜ ਪਹਿਲੇ ਦਿਨ।
ਕੋਈ ਹਾਸੇ। ਚਲੋ ਕੋਈ ਨਹੀਂ, ਚੱਲ ਹੱਸਦੇ ਪਈ ਨਾ ਪਿੰਦਰ ਵੀ।
ਚਲੋ
ਚਲੋ ਚਲੋ।
ਚੱਲ
ਚੱਲ।
ਲੋਹੜੀ ਤੋਂ ਸ਼ੁਰੂ ਕਰਦੇ।
ਵੀਡੀਓ ਦੀ ਜਗ੍ਹਾ ਤੇ ਬਲੋਪਰ ਨਾ ਪਾ ਦਈਏ।
ਨਹੀਂ, ਬਲੋਪਰ ਫਿਰ ਨਹੀਂ, ਬਲੋਪਰ ਦੋ ਤਿੰਨ ਦਿਨ ਠਹਿਰ ਕੇ ਪਾਉਣੇ ਆ।
ਕਿ ਉਹਨਾਂ ਦੇ ਕਿੰਨੇ ਉਹਨਾਂ ਦੇ ਰੀਝਾਂ ਚਾਅ ਕਰਨ ਵਾਲੇ, ਤੈਨੂੰ ਕਿੱਥੋਂ ਤਲਾਕ ਦੀ ਛੇਤੀ ਪੈ ਗਈ? ਏਦਾਂ ਨਹੀਂ ਕਰੀਦਾ।
ਜਦੋਂ ਅਗਲੇ ਅਗਲਿਆਂ ਦੀ ਧੀ ਨਹੀਂ ਖੁਸ਼ ਹੈਗੀ ਤੇ ਮੈਂ ਇੱਥੇ ਲੋਹੜੀਆਂ ਮੰਗਾ ਕੇ ਕੀ ਕਰਨਾ ਵਾ?
ਚੱਲ ਬੋਰ ਮਾਰਨਾ ਮੇਰੀ ਧੀ, ਚੱਲ।
ਚੱਲ ਬਹਿ ਬਹਿ ਮੇਰਾ ਪੁੱਤ, ਬਹਿ, ਰਮਾਨ ਨਾਲ ਬਹੁ।
ਆ ਜਾ ਮਨਪ੍ਰੀਤ, ਇੱਥੇ ਬੈਠ।
ਨਹੀਂ ਦੀਦੀ, ਮੈਂ ਨਹੀਂ ਜਾਣਾ।
ਮੇਰੀ ਗੱਲ ਸੁਣ, ਤੂੰ ਇੱਧਰ ਆ।
ਨਹੀਂ ਤੇ ਤੂੰ ਆਹ ਗੱਲ ਤਲਾਕ ਵਾਲੀ ਗੱਲ ਕਿੱਦਾਂ ਕੱਢੀ ਮੂੰਹੋਂ ਤੂੰ?
ਜਦੋਂ ਛਿੱਤਰ ਵੱਜਣ ਤੇ ਉਦੋਂ ਫਿਰ ਤਲਾਕ ਹੀ ਲੈਣਾ ਵਾ, ਮੈਂ ਨਹੀਂ ਜਾਣਾ।
ਕੋਈ ਨਹੀਂ, ਮੈਂ ਸਮਝਾਉਣਾ ਉਹਨਾਂ ਨੂੰ, ਸਮਝਾਉਣਾ
ਮੇਰੀ ਗੱਲ ਸੁਣ ਮਨਪ੍ਰੀਤ, ਇੱਥੇ ਬੈਠ ਤੂੰ।
ਮੈਂ
ਜਾਣਾ ਨਹੀਂ ਜਾਣਾ।
ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ ਆਂਦੀ
ਨਹੀਂ ਜਾਣਾ।
ਆਂਦੀ ਮੈਂ ਨਹੀਂ ਜਾਣਾ।
ਮੈਂ ਏਦਾਂ ਕਹਿਣਾ ਸੀ ਨਾ, ਨਹੀਂ ਨਹੀਂ, ਮੈਂ ਜਾਣਾ ਹੀ ਜਾਣਾ ਵਾ।
ਜਾਣਾ ਜਾਣਾ ਆਂਦੀ, ਮੈਂ ਨਹੀਂ ਜਾਣਾ।
ਆਉਂਦੇ ਆਉਂਦੇ ਉੱਥੇ ਤੱਕ ਉਦਾਂ ਹੀ ਪਹੁੰਚ ਜਾਣਾ ਮੈਨੂੰ ਲੱਗਦਾ ਸੀ।
ਚਲ ਕੋਈ ਨਹੀਂ, ਉੱਥੇ ਪਹੁੰਚ ਹੀ ਇੱਥੇ ਹੁਣ ਰਾਣੀ ਦੀ ਇਦਾਂ ਕਰੋ, ਰਾਣੀ ਦੀ ਕੋ ਪਖੰਡ ਕਰਦੀ ਜਾਨ ਨਹੀਂ ਦੇਣ ਦੇ ਉਹਨੂੰ ਆ
ਆਹੋ, ਉੱਥੋਂ ਵਿੱਚੋਂ ਕੱਢ ਦੀ ਮਾਸਾ ਕੁ ਜਿਹੜਾ।
ਚੱਲ, ਉੱਥੋਂ ਕਰ।
ਗੋਲੀ ਵੱਜੇ ਨਹੀਂ।
ਇਹਨੂੰ ਬਿਮਾਰੀ ਪੈ ਜਾਏ ਕਿਤੇ ਇਹਨੂੰ।
ਭੂਆ ਨੂੰ ਲੋਹੜੀਆਂ ਦੀ ਅੱਗ ਲੱਗੀ ਗਾਂ ਦਫਾ ਹੋਣ ਦੇ ਇਹਨੂੰ।
ਅੰਦਰ ਨੂੰ ਇਹਨੂੰ ਆਸੇ ਕਰ ਹੁੰਦੀ ਅੱਗ।
ਕਿ ਭੂਆ ਨੂੰ ਲੋਹੜੀਆਂ ਦੀ ਅੱਗ
ਬਿਠਾਇਆ ਹੱਥ ਤੇ ਫਿਰ ਰਾਣੀ ਦੀ।
ਅੱਛਾ, ਕੋਟ ਪਾ ਲਿਆ ਤੇ ਟੈਚੀ ਦੇ ਤੇ ਕੋਟ ਪਾ ਲਿਆ।
ਨਹੀਂ ਜਦੋਂ ਜਾਣ ਦੇ ਜਾਂਦੇ ਤਾਂ ਚੁੱਕ ਲਈ ਫਿਰ ਮਗਰੋਂ।
ਉਹ ਬਾਕੀ ਬੜੇ ਪੈਣੇ ਪੰਦਰਾਂ ਹਜ਼ਾਰ ਦਾ ਸੀ ਹੋਣਾ, ਪੰਦਰਾਂ ਬਾਰਾਂ ਦਾ।
ਸਟਾਰਟ।
ਪਿੰਦਰੇ, ਗੋਲੀ ਵੱਜੇ ਤੈਨੂੰ ਇਹੋ ਜਿਹੀ ਨੂੰ ਕਿਤੇ, ਰੋਕਣ ਦੀ ਉਹਨੂੰ ਅੱਗੇ ਹੋ ਹੋ ਕੇ। ਦਫਾ ਹੋਣ ਦੇ, ਜਾਣ ਦੇ ਇਹਨੂੰ। ਭੂਆ, ਇੱਕ ਤੂੰ ਵੀ ਉਹਨੂੰ ਲੋਹੜੀਆਂ ਡਿੱਕਣ ਡੀਆਂ ਉਹਦੀਆਂ।
ਨੀ ਭੈਣਾ, ਬਾਵੇ ਤੇਰੇ ਗਾੜੀ ਜੋੜੇ ਹੱਥ, ਉਹਨੂੰ ਬਹਿ ਲੈਣ ਦੋ, ਘਰ ਵਸ ਲੈਣ ਦੋ ਮੇਰੇ ਭਤੀਏ ਦਾ। ਕਿਉਂ ਲੱਗੀਆਂ ਜਾਣ ਤੁਸੀਂ?
ਭੂਆ ਨਾਲ ਕੀ ਬਹੁਤ ਆ। ਹਰ ਗਲਾ ਚਾਹ ਗੱਲ
ਜੇ ਉਹਨੇ ਚੱਲ ਜਾਣਾ ਬਾਹਰ ਤੇ ਤੂੰ ਹੋ ਜੀ ਸੌਖੀ ਫਿਰ।
ਨਹੀਂ, ਪਹਿਲੇ ਵਾਲਾ ਤਾਂ ਵਧੀਆ ਏ, ਪਰ ਉਹਦੀ ਆਵਾਜ਼
ਨਹੀਂ, ਉਹੀ ਗੱਲਾਂ ਹੁਣ ਕੀਤੀਆਂ।
ਇਹੋ ਇਹੋ ਗੱਲਾਂ ਹੋਈਆਂ ਫਿਰ।
ਨਹੀਂ, ਉਹ ਚ ਕਿਹਾ ਸੀ ਪੜ੍ਹੀ ਲਿਖੀ ਆ, ਮੈਂ ਪੜ੍ਹੀ ਲਿਖੀ ਹੁੰਦੀ ਤੇ ਵੇ- ਵਿਹੜੇ
ਅਜੇ ਤਾਂ ਮੈਂ ਕਹਿਣੀ ਆ ਗੱਲਾਂ ਤੋਂ ਪਹਿਲਾਂ ਹੱਸਦੀ ਵੀ ਸਪਾਂਸਰ ਕਢਾਈ ਆ ਤੇ ਪੜ੍ਹੀ ਲਿਖੀ ਉਹਨੇ ਬਾਹਰ ਜਾਣਾ। ਤੇਰੇ ਗਾੜੀ ਇੰਨੇ ਹੱਥ ਜੋੜੇ ਆ ਤੇ ਤੂੰ ਤਾਂ ਨਹੀਂ ਤੁਰੀ ਤੇ ਹੁਣ ਚੱਲ ਜਾ।
ਨਾ, ਤੇ ਹੁਣ ਉਹਦਾ ਵੀ ਕਿਹੜਾ ਪੁੱਛਣਾ ਉਹਨੂੰ ਹੁਣ ਆ ਵੀਰ ਕਰੂਗਾ ਫੋਨ, ਆਵਾਜ਼ ਆ ਜੂ ਉਦੋਂ ਉਦੋਂ ਕੋ।
ਮੰਨੇ ਵੇਖ ਲਾ, ਕੋਈ ਗੱਲ ਨਹੀਂ, ਕੁਛ ਨਹੀਂ। ਮੰਨੇ ਵੇਖ ਲਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਉਹ ਹੋਈ ਤੇ ਕਿੱਦਾਂ ਕੁੱਟ ਕਟਾਪਾ।
ਤੇ ਹੋਰ ਭੈਣ, ਪਤਾ ਕੀ ਦਿਮਾਗ ਨੂੰ ਹੋ ਗਿਆ ਵਾ।
ਹੁਣ ਤੁਸੀਂ ਫੇਰ ਅੰਦਰ ਆਣ ਕੇ ਡਹਿ ਪਏ ਉਹ ਗੱਲਾਂ ਕਰਨ।
ਭੂਆ, ਅਸੀਂ ਕਿਹੜੀ ਕੀਤੀ, ਅਸੀਂ ਸਭਾਈ ਗੱਲਾਂ ਕਰਨ ਦੇ ਆ।
ਭੂਆ ਜੀ, ਇਹਨਾਂ ਨੇ ਨਹੀਂ ਹਟਣਾ। ਅੱਜ ਤੇ ਇੱਕ ਛਿੱਤਰ ਵੱਜਣਾ, ਇੱਕ ਵੱਜਿਆ ਕਿਤੇ ਨੇ। ਭੂਆ ਜੀ, ਇਹਨਾਂ ਨੇ ਨਹੀਂ ਹਟਣਾ। ਭੂਆ, ਕੋਈ ਇੱਧਰ ਉੱਧਰ।
ਮੰਨੇ ਵੇਖ ਲਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਤੇ ਘੜੀ ਚੋਂ ਦੀ ਵੇਖ ਲਾ ਕੀ ਹੋ ਗਿਆ ਆ।
ਤੇ ਹੋਰ ਪਤਾ ਨਹੀਂ ਭੈਣ ਕੀ ਦਿਮਾਗ ਇਹਦੇ ਨੂੰ ਹੋ ਗਿਆ ਵਾ, ਸਾਰੇ ਸਾਹਮਣੇ ਜਲੂਸ ਕਢਾ ਕੇ ਰੱਖਤਾ ਇਹਨੇ।
ਹੋਰ ਕੀ ਆ, ਸਾਰਿਆਂ ਦੇ ਸਾਹਮਣੇ ਹੀ।
ਯਾ ਵੇ।
ਮੰਨੇ ਵੇਖ ਲਾ, ਨਿੱਕੀ ਜੀ ਗੱਲ ਤੋਂ ਤੇ ਕਿੰਨੀ ਵੱਡੀ ਗੱਲ ਜੀ ਵੱਧ ਗਈ ਆ। ਜੇ ਅਕਲ ਵਾਲੀ ਹੁੰਦੀ ਤੇ ਇੰਨਾ ਰੌਲਾ ਹੀ ਨਾ ਪਾਉਂਦੀ।
ਤੇ ਹੋਰ ਭੈਣ, ਜਲੂਸ ਕੱਢ ਕੇ ਰੱਖਤਾ ਘਰ ਦਾ ਇਹਨੇ।
ਤੁਸੀਂ ਮੁੜ ਮੁੜ ਉਹੀ ਗੱਲਾਂ ਕਰੀ ਜਾਓ, ਚੰਗਾ ਹੁਣ ਹਟਿਓ ਨਾ ਗੱਲਾਂ ਕਰਨ।
ਨੇ ਭੂਆ ਜੀ, ਇਹਨਾਂ ਨੇ ਨਹੀਂ ਹਟਣਾ। ਮੇਰਾ ਤਾਂ ਇਰਾਦਾ ਵਾ ਕਿ ਮੈਂ ਚਲੀ ਜਾਵਾਂ ਤੇ ਮੈਂ ਤਲਾਕ ਹੀ ਲੈ ਲਾਂ। ਅੱਜ ਦਾ ਕਲੇਸ਼ ਮੈਂ ਇੱਥੇ ਹੀ ਮੁਕਾ ਦਾਂ, ਗਾਂ ਦਾ ਨੌਬਤ ਹੀ ਨਾ ਆਵੇ।
ਮਨਪ੍ਰੀਤ, ਏਦਾਂ ਨਹੀਂ ਕਰੀਦਾ ਹੁੰਦਾ।
ਹੁਣ ਚੰਗੇ ਰਹੇ ਜੇ ਤੁਸੀਂ?
ਤੇ ਬਸ ਆਹ ਗੱਲ ਰਹਿ ਗਈ ਕਰਨ ਵਾਲੀ। ਇਦਾਂ ਜਨਾਨੀਆਂ ਕਰਦੀਆਂ ਹੁੰਦੀਆਂ, ਤਲਾਕ ਲੈਂਦੀ ਲੈਣੇ ਸੌਖੇ ਕਿਤੇ?
ਤੇ ਮੰਨੇ, ਤੇਰਾ ਵੀ ਇਹ ਫਰਜ਼ ਥੋੜੀ ਬਣਦਾ ਸੀ ਹੱਥ ਚੁੱਕਣ ਦਾ।
ਨਹੀਂ ਆਂਦਾ ਏਦਾਂ ਜਨਾਨੀਆਂ ਕਰਦੇ ਨੇ, ਤੈਨੂੰ ਪਤਾ ਵੀ ਏਦਾਂ ਜਨਾਨੀਆਂ ਕਰਦੇ, ਤੂੰ ਫਿਰ ਖੁਸ਼ ਵਾ ਇਹਨਾਂ ਗੱਲਾਂ ਦੇ ਵਿੱਚ।
ਤੇ ਭੂਆ ਪਖੰਡੀ ਕਰਨ ਡਈ, ਕੀ ਕਰਨ ਡਈ ਆ?
ਭੂਆ ਜੀ, ਉਹਨੂੰ ਵੀ ਕਿਹੜੀ ਜ਼ਿਆਦਾ ਕੁੱਟਿਆ ਆ, ਚੱਲ ਮਾੜਾ ਜਿਹਾ ਹੱਥ ਹੀ ਲਾਇਆ ਸੀ।
ਨਹੀਂ, ਤੂੰ ਕੀ ਚਾਹੁੰਦੀ ਹੋਰ ਕੱਟਦਾ ਅਜੇ? ਘੱਟ ਕੀਤੀ ਨਾ। ਤੂੰ ਕੀ ਚਾਹੁੰਦੀ ਸੀ? ਅਜੇ ਹੋਰ ਕੱਟਦਾ ਉਹ?
ਮੈਂ ਚਾਹੁੰਦੀ ਆ ਕੁੱਟੇ ਉਹਨੂੰ।
ਤੂੰ ਹੀ ਕਟਵਾਉਂਦੇ ਹੀ ਉਹਨੂੰ।
ਮੈਂ ਤੇ ਸਾਰੇ ਸਿਆਪੇ ਹੀ ਇਹਦੇ ਹੀ ਆ ਬਸ।
ਤੂੰ ਫੇਰ ਸ਼ੁਰੂ ਹੋ ਗਈ ਆ।
ਹੋਣਾ ਨਹੀਂ ਹੈ ਸ਼ੁਰੂ, ਜਦੋਂ ਮੇਰਾ ਘਰ ਉੱਜੜਨ ਡਿਆ, ਮੈਂ ਤੇ ਸ਼ੁਰੂ ਹੋਣਾ ਹੀ ਹੋਣਾ।